ਵੇਖੋ, ਜਿਹੜੀਆਂ ਜਿਹੜੀਆਂ ਕੌਮ ਦੇ ਵਿੱਚ ਕਮੀਆਂ ਹਨ, ਉਹਨਾਂ ਨੂੰ ਜਿੰਨਾ ਚਿਰ ਆਪਾਂ ਪੂਰਾ ਨਹੀਂ ਕਰਦੇ, ਓਨਾ ਚਿਰ ਪੰਥ ਦੀ ਤਕਦੀਰ ਸਵਾਰੀ ਨਹੀਂ ਜਾ ਸਕਦੀ। ਸਭ ਤੋਂ ਪਹਿਲਾ ਐਲਾਨ ਹੈ ਜੋ ਬਰਗਾੜੀ ਮੋਰਚੇ ਨੂੰ ਅੱਗੇ ਚਾਲੂ ਕਰਨ ਦਾ। ਸਿੰਘ ਸਾਹਿਬ ਬੈਠੇ ਹਨ, ਸਾਰੀ ਜਵਾਨੀ ਬੈਠੀ ਹੈ, ਸਾਰਾ ਪੰਥ ਚੈਨਲਾਂ ਤੇ ਲਾਈਵ ਸੁਣ ਰਿਹਾ ਹੈ। ਉਸ ਬਾਰੇ 15 ਫਰਵਰੀ ਤੱਕ ਕੌਮ ਨੂੰ ਅਲਟੀਮੇਟਮ ਦਿੱਤਾ ਜਾਂਦਾ ਹੈ ਕਿ ਜੋ ਵਾਅਦੇ ਬਰਗਾੜੀ ਦੀ ਸਟੇਜ ਉੱਤੇ ਪਹੁੰਚ ਕੇ ਸਿੱਖ ਕੌਮ ਨਾਲ ਕੀਤੇ ਸਨ, ਉਹਨਾਂ ਨੂੰ ਪੂਰਾ ਕੀਤਾ ਜਾਵੇ, ਕਿਉਂਕਿ ਕੌਮ ਕਿਹਨਾਂ ਦੀ ਰਿਹਾਈਆਂ ਦੀ ਮੰਗ ਕਰਦੀ ਹੈ? ਉਹ ਹਨ ਜਿਨ੍ਹਾਂ ਨੇ ਜ਼ਾਲਮ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਸੋਧਿਆ ਹੈ। ਭਾਈ ਜਗਤਾਰ ਸਿੰਘ ਹਵਾਰਾ, ਭਾਈ ਬਲਵੰਤ ਸਿੰਘ ਰਾਜੂਆਣਾ, ਭਾਈ ਗੁਰਮੀਤ ਸਿੰਘ, ਭਾਈ ਲਖਵਿੰਦਰ ਸਿੰਘ, ਭਾਈ ਸ਼ਮਸ਼ੇਰ ਸਿੰਘ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਇਹਨਾਂ ਦੇ ਨਾਲ ਹੀ ਭਾਈ ਲਾਲ ਸਿੰਘ, ਜਿਹੜਾ 1992 ਤੋਂ ਜੇਲ੍ਹ ਵਿੱਚ ਬੰਦ ਹੈ। ਸਟੇਟ ਰੂਲਸ ਦੇ ਮੁਤਾਬਕ ਉਹਦੀ ਰਿਹਾਈ ਅੱਜ ਤੋਂ 10 ਸਾਲ ਪਹਿਲਾਂ ਹੋਣੀ ਚਾਹੀਦੀ ਸੀ, ਉਹ ਨਹੀਂ ਕੀਤੀ। ਭਾਈ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਅਤੇ ਅਨੇਕਾਂ ਹੋਰ ਸਿੰਘ, ਇਹਨਾਂ ਦੀਆਂ ਰਿਹਾਈਆਂ, ਇਹਨਾਂ ਦੀ ਜੇਲ੍ਹ ਪੰਜਾਬ ਵਿੱਚ ਤਬਦੀਲ ਕਰਨ ਦਾ ਜੋ ਵਾਅਦਾ ਕੀਤਾ ਸੀ, ਉਹ ਸਰਕਾਰ ਨੇ ਪੂਰਾ ਨਹੀਂ ਕੀਤਾ। 15 ਤਰੀਕ ਤੱਕ ਸਰਕਾਰ ਨੂੰ ਅਲਟੀਮੇਟਮ ਦਿੱਤਾ ਜਾਂਦਾ ਹੈ ਕਿ ਆਪਣੀ ਕਾਰਵਾਈ ਪੰਥ ਦੇ ਸਾਹਮਣੇ ਵਿਖਾਏ। ਜੇ ਨਹੀਂ ਵਿਖਾਉਂਦੀ ਤਾਂ ਇਹਨਾਂ 15 ਦਿਨਾਂ ਦੇ ਵਿੱਚ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ। ਪਹਿਲਾ ਕਦਮ ਹੈ ਪੂਰੇ ਸਿੱਖ ਜਗਤ ਵਿੱਚ ਤੇ ਖਾਸ ਕਰਕੇ ਪੰਜਾਬ ਵਿੱਚ ਇੱਕ ਕੌਮ ਦੇ ਵਿੱਚ ਚੇਤਨਾ ਲਹਿਰ ਚਲਾਵਾਂਗੇ। ਹਰ ਜ਼ਿਲ੍ਹੇ ਵਿੱਚ, ਹਰ ਸਰਕਲ ਵਿੱਚ ਪਹੁੰਚ ਕੇ ਕੌਮ ਨੂੰ ਲਾਮਬੰਦ ਕਰਾਂਗੇ। ਤੇ ਫਿਰ ਪਹਿਲਾ ਐਕਸ਼ਨ ਕੀ ਹੋਵੇਗਾ? ਪਹਿਲਾ ਐਕਸ਼ਨ ਹੋਵੇਗਾ ਉਹਨਾਂ ਜੇਲ੍ਹਾਂ ਵਿੱਚ ਬੰਦ ਬੰਦੀ ਸਿੰਘਾਂ ਨੂੰ ਇਹ ਦੱਸਣ ਵਾਸਤੇ ਕਿ ਕੌਮ ਤੁਹਾਡੇ ਨਾਲ ਹੈ। ਪਹਿਲਾਂ ਬੜੈਲ ਜੇਲ੍ਹ ਦਾ, ਫਿਰ ਨਾਭਾ ਜੇਲ੍ਹ ਦਾ, ਪਟਿਆਲਾ ਜੇਲ੍ਹ ਦਾ, ਅੰਮ੍ਰਿਤਸਰ ਜੇਲ੍ਹ ਦਾ, ਜਾਂ ਜਿੱਥੇ ਹੋਰ ਸਿੰਘ ਨੇ ਉੱਥੋਂ ਤੱਕ ਮਾਰਚ ਕੀਤਾ ਜਾਵੇਗਾ। ਹਰ ਹਫ਼ਤੇ ਜਦੋਂ ਇਹ ਪੜਾਅ ਮੁੱਕ ਗਿਆ ਤੇ ਅਗਲਾ ਸਖਤ ਐਕਸ਼ਨ ਜਿਹੜਾ ਫੈਸਲਾ ਕਰਕੇ ਪੁੱਟਿਆ ਜਾਵੇਗਾ, ਉਹਦਾ ਫੈਸਲਾ ਬਾਅਦ ਵਿੱਚ ਕੀਤਾ ਜਾਵੇਗਾ। ਉਹ ਐਕਸ਼ਨ ਦੇ ਨਾਲ ਸਰਕਾਰ ਦੇ ਉੱਤੇ ਦਬਾਅ ਵੀ ਬਣੇਗਾ, ਸਰਕਾਰ ਹਿੱਲ ਜਾਏਗੀ, ਲੇਕਿਨ ਉਸ ਨੂੰ ਅੱਜ ਅਨਾਉਂਸ ਨਹੀਂ ਕੀਤਾ ਜਾਵੇਗਾ। ਜੇ ਇਹ ਫੈਸਲਾ ਮਨਜ਼ੂਰ ਹੈ ਤਾਂ ਜੈਕਾਰਿਆਂ ਦੀ ਗੂੰਜ ਵਿੱਚ ਪ੍ਰਵਾਨਗੀ ਦਿਓ। ਬੋਲੇ ਸੋ ਨਿਹਾਲ।